ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਦੀ ਘਰ ਦੀ ਬਈ ਹੈਗੀ ਆ ਝੋਟੀ ਆ ਤੇ ਪਹਿਲੇ ਸੂਏ ਸੂਣਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਵੀਰ ਆਪਣਾ?
ਚਮਕੌਰ ਆ ਵੀਰੇ।
ਬਾਈ ਦਾ ਨਾਮ ਚਮਕੌਰ ਸਿੰਘ ਆ ਜੀ। ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣੇ ਭਗਤ ਵਾਲੇ ਰੋਡ ਤੇ ਘਰ ਆ ਵੀਰੇ, ਠੇਕੇ ਕੋਲੇ, ਬੋਰਡ ਕੋਲੇ।
ਆਪਣਾ ਭਗਤ ਰੋਡ ਤੇ ਘਰ ਆ, ਠੀਕ ਹੋ ਜੀ। ਤੇ ਬਾਈ ਦੇ ਘਰ ਕੋਲ ਠੇਕਾ ਪੈ ਜਾਂਦਾ ਨਜ਼ਦੀਕ।
ਹਾਂ ਹਾਂ
ਤੇ ਬਾਈ ਝੋਟੀ ਡਿਟੇਲ ਦੱਸੋ ਜੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਇਹ ਵੀਰੇ ਪਹਿਲੇ ਪਹਿਲੇ ਸੂਏ ਝੋਟੀ ਆ, ਠੀਕ ਹੈ, ਪੌਣੇ ਤਿੰਨ ਸਾਲਾਂ ਦੀ ਝੋਟੀ ਆ।
ਠੀਕ, ਪੌਣੇ ਤਿੰਨ ਸਾਲ ਬਾਈ ਇਹਦੀ ਉਮਰ ਆ।
ਹਾਂ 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 ਵੀਰੇ, ਘਰ ਦੀ ਝੋਟੀ ਆਪਣੀ।
ਤੇ ਬਾਈ ਆਪਣੇ ਘਰ ਦੀ ਝੋਟੀ ਆ ਇਹ ਜੀ? ਠੀਕ ਹੋ ਜੀ। ਤੇ ਇਹਦੀ ਮਾਂ ਜਿਹੜੀ ਆਪਣੇ ਘਰੇ ਹੈਗੀ ਇਸ ਟਾਈਮ?
ਹਾਂ ਵੀਰੇ, ਆਹ ਖੜੀ ਉਹਦੀ ਮਾਂ ਵੀਰੇ।
ਠੀਕ ਹੋ ਜੀ। ਤੇ ਕਿੰਨਾ ਦੁੱਧ ਦਿੱਤਾ ਜੀ ਇਹਦੀ ਮਾਂ ਨੇ ਜੀ?
ਹਾਂ, ਇਹਦੀ ਮਾਂ ਨੇ ਵੀਰੇ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਹੈਗੇ ਵੀਰੇ।
ਚੌਦਾਂ ਪੰਦਰਾਂ ਲੀਟਰ ਦੁੱਧ ਦੇ ਗਿਆ। ਨੀਲੀ ਰਾਵੀ ਦੀ ਵੀਰੇ ਵੇਖ ਸਕਦੇ ਹੋ ਤੁਸੀਂ।
ਹਾਂ ਹੂੰ
ਤੇ ਝੋਟੀ ਥੋੜ੍ਹਾ ਜਿਹਾ ਮੱਥੇ ਤੇ ਚਿੱਟਾ ਪਾਣਾ, ਪੈਰਾਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਬਾਈ ਹਲਕੇ ਹਲਕੇ ਚਿੱਟੇ ਵਾਲ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਚੰਗਾ ਸਿੰਗ ਆ ਵੀਰੇ। ਤੇ ਬਾਈ ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਵੀਰੇ ਹੈਗੇ ਚਾਰਾਂ ਪੰਜਾਂ ਦਿਨਾਂ ਤੱਕ
ਚਾਰ ਪੰਜ ਦਿਨਾਂ ਦੀ ਕੱਚੀ ਆ ਝੋਟੀ ਬਾਈ। ਥਣ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਹਾਈਟ ਆ ਵੀਰੇ, ਬਹੁਤ ਚੰਗੀ ਝੋਟੀ ਆ ਵੀਰੇ।
ਸਿੱਧੀ ਲੈ
ਆ ਜਾ ਆ ਜਾ ਮੋੜਾ ਹੀ। ਤੋਰਾ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਹੈ ਵੀਰ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੁਸੀਂ ਬਾਈ ਤੋਂ ਫੋਨ ਲਾ ਕੇ ਪੁੱਛ ਸਕਦੇ ਹੋ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਥਣ ਆ ਬਾਈ। ਤੇ ਵੀਰ ਮੁੱਲ ਕੀ ਕਰਦੇ ਜੀ ਆਪਾਂ?
ਵੀਰੇ, ਫੋਨ ਤੇ ਦੱਸ ਦਾਂਗੇ।
ਮੁੱਲ ਬਾਈ ਫੋਨ ਤੇ ਕਰਨਗੇ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਪਚਾਨਵੇਂ ਇਕਹੱਤਰ ਬਾਈ ਜ਼ੀਰੋ ਵੀਹ, ਪਚਾਨਵੇਂ ਇੱਕ ਸੌ ਇਕਹੱਤਰ ਵੀਰੇ, ਬਾਈ ਜ਼ੀਰੋ ਵੀਹ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਚੰਗੀ ਲੱਗੇ ਤੇ ਬਾਈ ਨਾਲ ਤੁਸੀਂ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।